ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜੋ ਸੰਵਿਧਾਨਕ ਵਿਕਾਸ ਹੈ, ਸੰਵਿਧਾਨ ਦਾ ਵਿਕਾਸ ਕਿਵੇਂ ਹੋਇਆ ਜਾਂ ਭਾਰਤ ਦੀ ਰਾਜ ਵਿਵਸਥਾ, ਉਹ ਆਪਾਂ ਨੇ ਸ਼ੁਰੂ ਕੀਤੀ ਹੋਈ ਹੈ। ਇਹਦੀਆਂ ਆਪਾਂ ਤਿੰਨ ਚਾਰ ਕਲਾਸਾਂ ਪਹਿਲਾਂ ਆਪਾਂ ਇਸ ਚੈਨਲ ਤੇ ਪਾ ਚੁੱਕੇ ਹਾਂ, ਵੀਡੀਓ ਪਾ ਚੁੱਕੇ ਹਾਂ। ਜਿਨ੍ਹਾਂ ਨੇ ਵੀ ਉਹ ਨਹੀਂ ਦੇਖੀਆਂ, ਉਹ ਪਹਿਲਾਂ ਜਾ ਕੇ ਉਹ ਸਾਰੀ ਕੰਪਲੀਟ ਦੇਖੋ, ਤਦ ਜਾ ਕੇ ਤੁਹਾਨੂੰ ਅੱਜ ਦੀ ਵੀਡੀਓ ਸਮਝ ਆਊਗੀ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਗੱਲ ਕਰਾਂਗੇ ਜੀ ਭਾਰਤ ਸਰਕਾਰ ਐਕਟ, ਜੋ ਉੱਨੀ ਸੌ ਪੈਂਤੀ ਵਿੱਚ ਆਇਆ ਸੀ। ਇਹ ਬ੍ਰਿਟਿਸ਼ ਸੰਸਦ ਦੁਆਰਾ ਪਾਸ ਕੀਤਾ ਗਿਆ ਐਕਟ ਸੀ। ਇਸ ਨੂੰ ਅਗਸਤ ਉੱਨੀ ਸੌ ਪੈਂਤੀ ਨੂੰ ਸ਼ਾਹੀ ਪ੍ਰਵਾਨਗੀ ਮਿਲੀ ਸੀ। ਇਹ ਬ੍ਰਿਟਿਸ਼ ਸੰਸਦ ਦੁਆਰਾ ਲਾਗੂ ਕੀਤਾ ਗਿਆ ਸਭ ਤੋਂ ਲੰਬਾ ਐਕਟ ਸੀ। ਕੱਲ੍ਹ ਨੂੰ ਕੁਐਸਚਨ ਆ ਜੇ ਕਿ ਸਭ ਤੋਂ ਲੰਬਾ ਜਿਹੜਾ ਐਕਟ ਹੈ ਉਹ ਕਿਹੜਾ ਸੀ, ਤਾਂ ਉਹ ਉੱਨੀ ਸੌ ਪੈਂਤੀ ਸੀ। ਇਹ ਐਕਟ ਭਾਰਤ ਵਿੱਚ ਇੱਕ ਪੂਰੀ ਤਰ੍ਹਾਂ ਜ਼ਿੰਮੇਵਾਰ ਸਰਕਾਰ ਦੇ ਗਠਨ ਵਿੱਚ ਇੱਕ ਮੀਲ ਪੱਥਰ ਸਾਬਤ ਹੋਇਆ, ਜਿਸ ਵਿੱਚ ਤਿੰਨ ਸੌ ਇੱਕੀ ਧਾਰਾਵਾਂ ਅਤੇ ਦਸ ਅਨੁਸੂਚੀਆਂ ਸ਼ਾਮਲ ਸਨ। ਦੇਸ਼ ਦੀ ਮੁਦਰਾ ਅਤੇ ਕ੍ਰੈਡਿਟ ਕੰਟਰੋਲ ਦੇ ਲਈ ਭਾਰਤੀ ਰਿਜ਼ਰਵ ਬੈਂਕ ਦੀ ਸਥਾਪਨਾ ਕੀਤੀ ਗਈ। ਇਹ ਵੀ ਇੱਕ ਕੁਐਸਚਨ ਬਣਦਾ ਹੈ ਕਿ ਭਾਰਤੀ ਰਿਜ਼ਰਵ ਬੈਂਕ ਦੀ ਸਥਾਪਨਾ ਕਦੋਂ ਹੋਈ ਜਾਂ ਕਿਸ ਐਕਟ ਦੇ ਤਹਿਤ ਹੋਈ, ਤਾਂ ਇਹ ਉੱਨੀ ਸੌ ਪੈਂਤੀ ਨੂੰ ਹੋਈ ਸੀ, ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਦੇ ਤਹਿਤ। ਅਗਲਾ ਪੁਆਇੰਟ ਹੈ ਜੀ, ਇਸ ਐਕਟ ਵਿੱਚ ਗਿਆਰਾਂ ਸੂਬੇ ਵਿੱਚੋਂ ਛੇ ਵਿੱਚ ਦੋ ਸਦਨੀ ਪ੍ਰਣਾਲੀ ਸ਼ੁਰੂ ਕੀਤੀ ਗਈ, ਛੇ ਸੂਬਿਆਂ ਵਿੱਚ ਸ਼ੁਰੂ ਕੀਤੀ ਗਈ ਸੀ। ਅਗਲਾ ਪੁਆਇੰਟ ਹੈ, ਇਸ ਦੇ ਤਹਿਤ ਉੱਨੀ ਸੌ ਸੈਂਤੀ ਵਿੱਚ ਸੰਘੀ ਅਦਾਲਤ ਦੀ ਸਥਾਪਨਾ ਕੀਤੀ ਗਈ ਸੀ। ਇਸ ਇਸ ਦਾ ਪਹਿਲਾ ਚੀਫ ਜਸਟਿਸ ਸਰ ਮੋਰਿਸ ਗਵਾਇਰ ਸੀ। ਠੀਕ ਹੈ ਜੀ। ਜੇਕਰ ਆਪਾਂ ਨੂੰ ਆ ਜੇ ਕਿ ਸੁਪਰੀਮ ਕੋਰਟ ਦੀ ਸਥਾਪਨਾ ਸਭ ਤੋਂ ਪਹਿਲਾਂ ਕਦੋਂ ਹੋਈ, ਤਾਂ ਹੋਈ ਸੀ ਬਈ ਸਤਾਰਾਂ ਸੌ ਤਿਹੱਤਰ ਜਿਹੜਾ ਰੈਗੂਲੇਟਿੰਗ ਐਕਟ ਸੀ ਉਸ ਦੇ ਤਹਿਤ ਹੋਈ ਸੀ। ਤੇ ਆਪਣੀ ਸੁਪਰੀਮ ਕੋਰਟ ਦੀ ਜਿਹੜੀ ਭਾਰਤ ਦੀ ਸੁਪਰੀਮ ਕੋਰਟ ਦੀ ਜੋ ਸਥਾਪਨਾ ਉਹ ਉੱਨੀ ਸੌ ਪੰਜਾਹ ਨੂੰ ਵੀ ਮੰਨੀ ਜਾਂਦੀ ਹੈ ਜਾਂ ਹੋਈ ਸੀ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਹਾਂਜੀ, ਇਸ ਐਕਟ ਵਿੱਚ ਹੋਰ ਕੀ ਹੋਇਆ ਦੇਖ ਲੈਂਦੇ ਹਾਂ ਆਪਾਂ। ਅਗਲਾ ਪੁਆਇੰਟ ਹੈ, ਲੋਕ ਸੇਵਾ ਕਮਿਸ਼ਨ ਦੀ ਸਥਾਪਨਾ ਕੀਤੀ ਗਈ। ਕਿਹੜੀ ਕਿਹੜੀ ਹੈ? ਕੇਂਦਰ ਵਿੱਚ ਕੀਤੀ ਗਈ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ, ਜਿਹਨੂੰ ਆਪਾਂ ਯੂ ਪੀ ਐਸ ਸੀ ਬੋਲ ਦਿੰਦੇ ਹਾਂ, ਤੇ ਰਾਜਾਂ ਵਿੱਚ ਰਾਜ ਲੋਕ ਸੇਵਾ ਕਮਿਸ਼ਨ ਦੀ ਸਥਾਪਨਾ ਕੀਤੀ ਗਈ ਅਤੇ ਦੋ ਜਾਂ ਦੋ ਤੋਂ ਵੱਧ ਰਾਜਾਂ ਲਈ ਇੱਕ ਸੰਯੁਕਤ ਸਾਂਝਾ ਕਮਿਸ਼ਨ ਦੀ ਸਥਾਪਨਾ ਵੀ ਕੀਤੀ ਗਈ ਸੀ ਇਸ ਐਕਟ ਦੇ ਤਹਿਤ। ਅਗਲਾ ਪੁਆਇੰਟ ਹੈ, ਸੂਬਿਆਂ ਨੂੰ ਖੁਦ ਮੁਖਤਿਆਰੀ ਦਿੱਤੀ ਗਈ। ਕੁਝ ਮਾਮਲਿਆਂ ਵਿੱਚ ਆਪਣੇ ਆਪ ਨੂੰ ਸ਼ਾਸਨ ਕਰਨ ਦੀ ਸ਼ਕਤੀ ਵੀ ਦਿੱਤੀ ਗਈ ਸੀ ਇਸ ਐਕਟ ਨੇ।
ਇਸ ਐਕਟ ਨੂੰ ਜਵਾਹਰ ਲਾਲ ਨਹਿਰੂ ਨੇ ਦਾਸਤਾ ਦਾ ਚਾਰਟ ਵੀ ਕਿਹਾ ਸੀ। ਠੀਕ ਹੈ ਜੀ, ਜਵਾਹਰ ਲਾਲ ਨਹਿਰੂ ਨੇ ਇਸ ਐਕਟ ਨੂੰ ਦਾਸਤਾ ਦਾ ਚਾਰਟ ਵੀ ਕਿਹਾ ਸੀ। ਤੇ ਜੇਕਰ ਆਪਾਂ ਗੱਲ ਕਰੀਏ ਮੁਹੰਮਦ ਅਲੀ ਜਿਨਾ ਨੇ ਇਸ ਐਕਟ ਨੂੰ ਕੀ ਕਿਹਾ ਸੀ, ਤਾਂ ਉਸਨੇ ਕਿਹਾ ਸੀ ਕਿ ਇਹ ਮੂਲ ਰੂਪ ਵਿੱਚ ਇੱਕ ਮਾੜਾ ਐਕਟ ਹੈ। ਮੁਹੰਮਦ ਅਲੀ ਜਿਨਾ ਨੇ ਇਸ ਐਕਟ ਦੀ ਨਿੰਦਿਆ ਕੀਤੀ ਸੀ। ਹਾਂਜੀ, ਅੱਗੇ ਚੱਲਦੇ ਹਾਂ। ਹਾਂਜੀ, ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਅਗਸਤ ਪ੍ਰਸਤਾਵ, ਜਿਹਨੂੰ ਆਪਾਂ ਅਗਸਤ ਆਫਰ ਵੀ ਬੋਲ ਦਿੰਦੇ ਹਾਂ। ਉੱਨੀ ਸੌ ਚਾਲੀ ਵਿੱਚ ਇਹ ਆਇਆ ਸੀ। ਇਹਦੇ ਨਾਲ ਕੀ ਕੁਝ ਹੋਇਆ, ਇਹਦੇ ਵਿੱਚ ਕੀ ਕੁਝ ਹੋਇਆ, ਉਹ ਆਪਾਂ ਪੁਆਇੰਟ ਟੂ ਪੁਆਇੰਟ ਦੇਖ ਲੈਂਦੇ ਹਾਂ। ਪਹਿਲਾ ਪੁਆਇੰਟ ਹੈ, ਭਾਰਤ ਦੇ ਵਾਇਸਰਾਏ ਲਾਰਡ ਲਿਨਲਿਥਗੋ ਨੇ ਅੱਠ ਅਗਸਤ ਉੱਨੀ ਸੌ ਚਾਲੀ ਵਿੱਚ ਬ੍ਰਿਟਿਸ਼ ਪਾਰਲੀਮੈਂਟ ਦੀ ਤਰਫੋਂ ਇੱਕ ਪ੍ਰਸਤਾਵ ਪੇਸ਼ ਕੀਤਾ ਸੀ। ਕਦੋਂ ਕੀਤਾ ਸੀ ਬਈ? ਅੱਠ ਅਗਸਤ ਉੱਨੀ ਸੌ ਚਾਲੀ ਵਿੱਚ, ਜਿਸ ਨੂੰ ਅਗਸਤ ਆਫਰ ਵੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਅਗਸਤ ਆਫਰ ਵੀ ਇਸ ਨੂੰ ਕਿਹਾ ਜਾਂਦਾ ਹੈ। ਅਗਲਾ ਪੁਆਇੰਟ ਹੈ, ਇਸ ਵਿੱਚ ਵਾਇਸਰਾਏ ਦੇ ਕਾਰਜਕਾਰੀ ਕੌਂਸਲ ਦੇ ਵਿਸਤਾਰ ਦਾ ਵਾਅਦਾ ਕੀਤਾ ਗਿਆ ਤਾਂ ਜੋ ਹੋਰ ਭਾਰਤੀਆਂ ਨੂੰ ਸ਼ਾਮਲ ਕੀਤਾ ਜਾ ਸਕੇ। ਨੈਕਸਟ ਪੁਆਇੰਟ ਹੈ, ਇਸ ਵਿੱਚ ਕਿਹਾ ਗਿਆ ਕਿ ਜੇਕਰ ਭਾਰਤ ਯੁੱਧ ਵਿੱਚ ਬ੍ਰਿਟਿਸ਼ ਦਾ ਸਾਥ ਦੇਵੇਗਾ ਤਾਂ ਯੁੱਧ ਤੋਂ ਬਾਅਦ ਭਾਰਤ ਲਈ ਸੰਵਿਧਾਨ ਬਣਾਉਣ ਲਈ ਸੰਵਿਧਾਨ ਸਭਾ ਦਾ ਗਠਨ ਕੀਤਾ ਜਾਵੇਗਾ। ਇਹਨਾਂ ਨੇ ਕਿਹਾ ਕਿ ਜੇਕਰ ਭਾਰਤ ਆਪਣੇ ਉਸ ਟਾਈਮ ਯੁੱਧ ਚੱਲ ਰਿਹਾ ਸੀ, ਕਿ ਜੇਕਰ ਉਹ ਭਾਰਤ ਯੁੱਧ ਵਿੱਚ ਬ੍ਰਿਟਿਸ਼ ਦਾ ਸਾਥ ਦਿੰਦਾ ਹੈ ਤਾਂ ਉਹ ਕੀ ਹੈ, ਇੱਕ ਸੰਵਿਧਾਨ ਬਣਾਉਣ ਲਈ ਸੰਵਿਧਾਨ ਸਭਾ ਦਾ ਗਠਨ ਕਰਕੇ ਦਊਗਾ। ਇਹ ਇਸ ਪ੍ਰਸਤਾਵ ਰਾਹੀਂ ਦੱਸਿਆ ਗਿਆ ਸੀ। ਨੈਕਸਟ ਪੁਆਇੰਟ ਹੈ, ਇੰਡੀਅਨ ਨੈਸ਼ਨਲ ਕਾਂਗਰਸ ਨੇ ਇਸ ਪ੍ਰਸਤਾਵ ਨੂੰ ਠੁਕਰਾ ਦਿੱਤਾ। ਉਸ ਨੇ ਇਸ ਪ੍ਰਸਤਾਵ ਨੂੰ, ਜਿਹੜੇ ਭਾਰਤ ਨੇਤਾ ਸਨ, ਉਹਨਾਂ ਨੇ ਇਸ ਨੂੰ ਠੁਕਰਾ ਦਿੱਤਾ ਸੀ। ਹਾਂਜੀ, ਅੱਗੇ ਦੇਖ ਲੈਂਦੇ ਹਾਂ। ਹਾਂਜੀ, ਫੇਰ ਆਉਂਦਾ ਜੀ ਆਪਣਾ Cripsmission ਉੱਨੀ ਸੌ ਬਿਆਲੀ। Cripsmission ਆਇਆ, ਇਹ ਆਇਆ ਸੀ ਉੱਨੀ ਸੌ ਬਿਆਲੀ ਨੂੰ ਆਇਆ ਸੀ। ਪੁਆਇੰਟ ਪਹਿਲਾ ਹੈ ਜੀ, Cripsmission ਬਾਈ ਮਾਰਚ ਉੱਨੀ ਸੌ ਬਿਆਲੀ ਨੂੰ ਦਿੱਲੀ ਭਾਰਤ ਵਿੱਚ ਪਹੁੰਚਿਆ ਸੀ। ਭਾਰਤ ਵਿੱਚ ਰਾਜਨੀਤਿਕ ਰੁਕਾਵਟਾਂ ਨੂੰ ਹੱਲ ਕਰਨ ਲਈ ਇਹ ਲਿਆਂਦਾ ਗਿਆ ਸੀ। ਜਿੰਨੀ ਵੀ ਰਾਜ ਰਾਜਨੀਤਿਕ ਰੁਕਾਵਟਾਂ ਆ ਰਹੀਆਂ ਸੀ ਭਾਰਤ ਵਿੱਚ, ਉਸ ਨੂੰ ਹੱਲ ਕਰਨ ਲਈ Cripsmission ਉੱਨੀ ਸੌ ਬਿਆਲੀ ਵਿੱਚ ਭਾਰਤ ਆਇਆ ਸੀ। ਅਗਲਾ ਪੁਆਇੰਟ ਹੈ ਜੀ, ਬ੍ਰਿਟਿਸ਼ ਪ੍ਰਧਾਨ ਮੰਤਰੀ ਵਿੰਸਟਨ ਚਰਚਿਲ ਨੇ ਸਟੈਫਰਡ ਕ੍ਰਿਪਸ ਦੀ ਪ੍ਰਧਾਨਗੀ ਵਿੱਚ Cripsmission ਭਾਰਤ ਭੇਜਿਆ ਗਿਆ ਸੀ। ਅਗਲਾ ਪੁਆਇੰਟ ਹੈ, ਇਸ ਮਿਸ਼ਨ ਅਨੁਸਾਰ ਡੋਮੀਨੀਅਨ ਦਰਜੇ ਵਾਲਾ ਇੱਕ ਭਾਰਤੀ ਸੰਘ ਸਥਾਪਿਤ ਕੀਤਾ ਜਾਵੇਗਾ। ਇਹ ਇਸ ਮਿਸ਼ਨ ਵਿੱਚ ਇਹ ਗੱਲਾਂ ਕਹੀਆਂ ਗਈਆਂ ਸਨ। ਇੱਕ ਸੰਵਿਧਾਨ ਸਭਾ ਬਣਾਈ ਜਾਵੇਗੀ ਜੋ ਭਾਰਤ ਲਈ ਇੱਕ ਨਵਾਂ ਸੰਵਿਧਾਨ ਬਣਾਏਗੀ।
ਅਗਲਾ ਪੁਆਇੰਟ ਹੈ, ਬ੍ਰਿਟਿਸ਼ ਸਰਕਾਰ ਭਾਰਤ ਦੇ ਰੱਖਿਆ ਮਾਮਲਿਆਂ ਵਿੱਚ ਦਖਲ ਨਹੀਂ ਦੇਵੇਗੀ। ਇਹ ਵੀ ਇਸ ਮਿਸ਼ਨ ਵਿੱਚ ਕਿਹਾ ਗਿਆ। ਭਾਰਤ ਨੇਤਾਵਾਂ ਨੇ ਇਸ ਨੂੰ ਰੱਦ ਕਰ ਦਿੱਤਾ, ਕਿਉਂਕਿ ਭਾਰਤੀ ਨੇਤਾ ਜਿਹੜੇ ਉਹ ਚਾਹੁੰਦੇ ਸਨ ਕਿ ਉਹ ਇੱਕ ਪੂਰੀ ਤਰ੍ਹਾਂ ਆਜ਼ਾਦੀ ਦੀ ਮੰਗ ਕਰ ਰਹੇ ਸਨ। ਠੀਕ ਹੈ ਜੀ, ਇਹ ਜਿਹੜੇ ਭਾਰਤੀ ਨੇਤਾਵਾਂ ਨੇ ਇਹ ਪੂਰੀ ਤਰ੍ਹਾਂ ਆਜ਼ਾਦੀ ਦੀ ਮੰਗ ਕਰ ਰਹੇ ਸਨ, ਜੋ ਕਿ ਬ੍ਰਿਟਿਸ਼ ਸਰਕਾਰ ਇਹਨਾਂ ਨੇਤਾਵਾਂ ਨੂੰ ਨਹੀਂ ਦੇ ਰਹੀ ਸੀ। ਤੇ ਅੱਗੇ ਹੈ ਜੀ ਆਪਣਾ ਪੁਆਇੰਟ, ਮਹਾਤਮਾ ਗਾਂਧੀ ਨੇ ਇਸ ਮਿਸ਼ਨ ਨੂੰ ਪੋਸਟ ਡੇਟਡ ਚੈੱਕ ਕਿਹਾ ਸੀ। ਮਹਾਤਮਾ ਗਾਂਧੀ ਨੇ ਇਸ ਮਿਸ਼ਨ ਨੂੰ, Cripsmission ਨੂੰ ਪੋਸਟ ਡੇਟਡ ਚੈੱਕ ਵੀ ਕਿਹਾ ਸੀ। ਹਾਂਜੀ, ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਆਉਂਦਾ ਜੀ ਵੇਵਲ ਪਲਾਨ ਉੱਨੀ ਸੌ ਪੰਤਾਲੀ ਵਿੱਚ ਆਇਆ ਸੀ। ਇਹਦੇ ਬਾਰੇ ਦੇਖ ਲੈਂਦੇ ਹਾਂ। ਪਹਿਲਾ ਪੁਆਇੰਟ ਹੈ, ਲਾਰਡ ਲਿਨਲਿਥਗੋ ਤੋਂ ਬਾਅਦ ਭਾਰਤ ਦਾ ਜੋ ਵਾਇਸਰਾਏ ਹੈ ਉਹ ਲਾਰਡ ਵੇਵਲ ਬਣਦਾ ਹੈ। ਠੀਕ ਹੈ ਜੀ। ਨੈਕਸਟ ਪੁਆਇੰਟ ਹੈ, ਇਹ ਕਾਨਫਰੰਸ ਹੈ ਜੋ ਜੂਨ ਉੱਨੀ ਸੌ ਪੰਤਾਲੀ ਨੂੰ ਸ਼ਿਮਲਾ ਵਿੱਚ ਲਾਰਡ ਵੇਵਲ ਅਤੇ ਬ੍ਰਿਟਿਸ਼ ਭਾਰਤ ਦੇ ਮੁੱਖ ਰਾਜਨੀਤਿਕ ਨੇਤਾਵਾਂ ਵਿਚਕਾਰ ਹੋਈ ਸੀ। ਜਿਹੜੀ ਇਹ ਕਾਨਫਰੰਸ ਹੋਈ ਸੀ ਜੂਨ ਉੱਨੀ ਸੌ ਪੰਤਾਲੀ ਨੂੰ, ਜਿਹਨੂੰ ਆਪਾਂ ਵੇਵਲ ਪਲਾਨ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਕਿਹੜੇ ਕਿਹੜੇ ਲੀਡਰ ਸ਼ਾਮਲ ਹੋਏ ਸੀ? ਕਾਂਗਰਸ ਲੀਡਰ ਕੌਣ ਸੀ? ਮੌਲਾਨਾ ਅਬੁਲ ਕਲਾਮ, ਤੇ ਮੁਸਲਿਮ ਲੀਗ ਦੇ ਮੁਹੰਮਦ ਅਲੀ ਜਿੰਨਾ। ਤੇ ਕੁੱਲ ਮਿਲਾ ਕੇ ਕੁੱਲ ਭਾਰਤੀ ਜੋ ਹੈ ਉਹ ਇੱਕੀ ਮੈਂਬਰਾਂ ਨੇ ਇਸ ਵਿੱਚ ਹਿੱਸਾ ਲਿਆ ਸੀ। ਅਗਲਾ ਪੁਆਇੰਟ ਹੈ, ਇਸ ਦਾ ਉਦੇਸ਼ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਭਾਰਤੀ ਸੰਵਿਧਾਨ ਬਣਾਉਣ ਤੱਕ ਅੰਤਿਮ ਸਰਕਾਰ ਦਾ ਗਠਨ ਕਰਨਾ ਸੀ। ਇਸ ਵਿੱਚ ਕਿਹਾ ਗਿਆ ਸੀ ਕਿ ਵਾਇਸਰਾਏ ਦੀ ਕੌਂਸਲ ਵਿੱਚ ਕਮਾਂਡਰ ਇਨ ਚੀਫ ਨੂੰ ਛੱਡ ਕੇ ਬਾਕੀ ਸਾਰੇ ਭਾਰਤੀ ਹੋਣਗੇ। ਕੀ ਕਿਹਾ ਸੀ ਕਿ ਜੋ ਕਮਾਂਡਰ ਇਨ ਚੀਫ ਹੈ ਇਹਦਾ ਪਦ ਛੱਡ ਕੇ ਬਾਕੀ ਸਾਰੇ ਦੇ ਸਾਰੇ ਜਿਹੜੇ ਨੇ ਉਹ ਭਾਰਤੀ ਹੋਣਗੇ। ਜਿਹੜਾ ਕਮਾਂਡਰ ਇਨ ਚੀਫ ਹੋਊਗਾ ਇਹ ਭਾਰਤੀ ਨਹੀਂ ਹੋਊਗਾ। ਇਹਦੇ ਬਾਰੇ ਹੋਰ ਦੇਖ ਲੈਂਦੇ ਹਾਂ ਅੱਗੇ। ਹਾਂਜੀ, ਵੇਵਲ ਪਲਾਨ ਵਿੱਚ ਹੋਰ ਕਿਹੜੀ ਕਿਹੜੀ ਗੱਲਾਂ ਹੋਈਆਂ ਦੇਖੋ। ਅਗਲਾ ਪੁਆਇੰਟ ਹੈ, ਕੌਂਸਲ ਵਿੱਚ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਬਰਾਬਰ ਪ੍ਰਤੀਨਿਧਤਾ ਮਿਲੂਗੀ। ਅਗਲਾ ਪੁਆਇੰਟ ਹੈ, ਇਸ ਯੋਜਨਾ ਨੂੰ ਕਾਂਗਰਸ ਅਤੇ ਮੁਸਲਿਮ ਲੀਗ ਦੋਨਾਂ ਨੇ ਰੱਦ ਕਰ ਦਿੱਤਾ, ਕਿਉਂਕਿ ਕਾਂਗਰਸ ਸੰਯੁਕਤ ਭਾਰਤ ਤੇ ਜ਼ੋਰ ਦਿੰਦੀ ਸੀ ਅਤੇ ਮੁਸਲਿਮ ਲੀਗ ਹੈ ਉਹ ਕਹਿੰਦੀ ਸੀ ਵੀ ਸਾਨੂੰ ਪਾਕਿਸਤਾਨ ਬਣਾ ਕੇ ਦਿਓ, ਯਾਨੀ ਕਿ ਉਹ ਪਾਕਿਸਤਾਨ ਦੀ ਮੰਗ ਤੇ ਹੀ ਅੜੀ ਰਹੀ ਸੀ। ਅਗਲਾ ਪੁਆਇੰਟ ਹੈ, ਸ਼ਿਮਲਾ ਕਾਨਫਰੰਸ ਵਿੱਚ ਮੁਹੰਮਦ ਅਲੀ ਜਿੰਨਾ ਨੇ ਕਿਹਾ ਕਿ ਸਾਰੇ ਮੈਂਬਰ ਜਿਹੜੇ ਮੁਸਲਿਮ ਲੀਗ ਦੇ ਹੀ ਹੋਣੇ ਚਾਹੀਦੇ ਹਨ, ਜੋ ਵੀ ਕਾਂਗਰਸ ਦਾ ਮੈਂਬਰ ਕੋਈ ਨਹੀਂ ਹੋਣਾ ਚਾਹੀਦਾ, ਪਰ ਕਾਂਗਰਸ ਨੇ ਇਸ ਦਾ ਵਿਰੋਧ ਕੀਤਾ ਸੀ। ਵੇਵਲ ਨੇ ਕੀ ਕਿਹਾ ਕਿ ਚੌਦਾਂ ਮੈਂਬਰ ਵਾਲੀ ਵਾਇਸਰਾਏ ਦੀ ਕਾਰਜਕਾਰੀ ਪਰਿਸ਼ਦ ਦੀ ਨਿਯੁਕਤੀ ਕੀਤੀ। ਉਹਨੇ ਮੁਸਲਿਮ ਲੀਗ ਦੇ ਛੇ ਮੈਂਬਰ ਤੇ ਕਾਂਗਰਸ ਦੇ ਅੱਠ ਮੈਂਬਰ ਚੁਣੇ ਗਏ।
ਇਸ ਦਾ ਮੁਸਲਿਮ ਲੀਗ ਨੇ ਵਿਰੋਧ ਕੀਤਾ ਅਤੇ ਵੇਵਲ ਨੇ ਲੀਗ ਨੂੰ ਖੁਸ਼ ਕਰਨ ਲਈ ਵੀਟੋ ਸ਼ਕਤੀ ਦਿੱਤੀ ਅਤੇ ਕਿਹਾ ਕਿ ਇਸ ਦੀ ਵਰਤੋਂ ਕਿਸੇ ਵੀ ਸੰਵਿਧਾਨਕ ਪ੍ਰਸਤਾਵ ਦੇ ਵਿਰੁੱਧ ਕੀਤੀ ਜਾ ਸਕਦੀ ਹੈ। ਜੇ ਕੁਐਸਚਨ ਆ ਜੇ ਕਿ ਵੀਟੋ ਦਾ ਅਧਿਕਾਰ ਮੁਸਲਿਮ ਲੀਗ ਨੂੰ ਕਿਹੜੇ ਐਕਟ ਦੇ ਤਹਿਤ ਮਿਲਿਆ ਸੀ, ਤਾਂ ਇਹ ਵੇਵਲ ਪਲਾਨ ਦੇ ਐਕਟ ਦੇ ਤਹਿਤ ਹੀ ਵੀਟੋ ਦਾ ਅਧਿਕਾਰ ਹੈ ਮੁਸਲਿਮ ਲੀਗ ਨੂੰ ਸ਼ਿਮਲਾ ਕਾਨਫਰੰਸ ਵਿੱਚ ਵੀ ਮਿਲਿਆ ਸੀ। ਤਾਂ ਦੋਸਤੋ, ਇਹ ਸੀਗੇ ਬ੍ਰਿਟਿਸ਼ ਦੇ ਤਾਜ ਦੇ ਅਧੀਨ ਜਿਹੜੇ ਆਪਾਂ ਸੰਵਿਧਾਨ ਵਿਕਾਸ ਹੋ ਰਿਹਾ ਹੈ, ਆਪਾਂ ਕਰ ਰਹੇ ਹਾਂ, ਉਹਦੀ ਇੱਕ ਵੀਡੀਓ ਅੱਜ ਆਪਾਂ ਨੇ ਕੀਤੀ ਹੈ, ਇੱਕ ਕਲਾਸ। ਕੱਲ੍ਹ ਨੂੰ ਵੀ ਅੱਗੇ ਲੈ ਕੇ ਆਵਾਂਗੇ, ਕੱਲ੍ਹ ਨੂੰ ਵੀ ਲੈ ਕੇ ਆਵਾਂਗੇ ਅੱਗੇ ਵੀ, ਜਿਵੇਂ ਆਪਣਾ ਕੈਬਨਿਟ ਮਿਸ਼ਨ ਆਇਆ, ਸੰਵਿਧਾਨ ਸਭਾ, ਹੋਰ ਅੱਗੇ ਦਾ ਸੰਵਿਧਾਨ ਕਿਵੇਂ ਬਣਿਆ, ਐਂ ਕਰਕੇ ਆਪਾਂ ਸਾਰਾ ਸੰਵਿਧਾਨ ਪੂਰਾ ਕੰਪਲੀਟ ਕਰਾਂਗੇ, ਲੇਕਿਨ ਇੱਕ ਲੜੀ ਵਾਈਜ਼। ਐ ਨਹੀਂ ਹੈ ਵੀ ਆਪਾਂ ਇੱਕ ਹੀ ਵੀਡੀਓ ਵਿੱਚ ਸਾਰਾ ਕੁਝ ਕਰਾ ਦਈਏ ਤੇ ਸਮਝ ਨਾ ਆਵੇ। ਇਸ ਕਰਕੇ ਮੈਂ ਛੋਟੀ ਛੋਟੀ ਵੀਡੀਓ ਬਣਾ ਕੇ ਲੈ ਕੇ ਆ ਰਿਹਾ ਤੁਹਾਡੇ ਲਈ, ਜਾਂ ਤਾਂ ਤੁਹਾਨੂੰ ਜ਼ਿਆਦਾ ਟਾਈਮ ਵੀ ਨਾ ਲੱਗੇ ਤੇ ਕਲਾਸ ਲਾਉਣ ਵਿੱਚ ਤੁਹਾਨੂੰ ਜ਼ਿਆਦਾ ਸਮਾਂ ਨਾ ਲੱਗੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।